ਸੁਰਿੰਦਰ ਸਿੰਘ ਕੈਰੋਂ, ਐਂਟੀ ਕ੍ਰਾਈਮ ਐਂਟੀ ਕੁਰੱਪਸ਼ਨ ਨੀਤੀ ਆਯੋਗ ਨੈਸ਼ਨਲ ਪ੍ਰੈਜ਼ੀਡੈਂਟ ਵੱਲੋਂ ਮੈਂ ਤਾਂ ਪਹਿਲਾਂ ਵਧਾਈ ਦੇਵਾਂਗਾ ਪੀਟੀਐਨ ਨਿਊਜ਼ ਵਾਲਿਆਂ ਨੂੰ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਪੰਜਾਬ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ। ਬੰਦੀ ਛੋੜ ਤੇ ਵਿਸ਼ਵਕਰਮਾ ਦੀਆਂ ਵੀ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਕਿ ਆਪਾਂ ਜਿਹੜੀ ਦੀਵਾਲੀ ਹੈ, ਉਹ ਗ੍ਰੀਨ ਦੀਵਾਲੀ ਮਨਾਈਏ, ਕਿ ਇੱਕ ਇੱਕ ਬੂਟਾ ਲਾ ਕੇ ਸਾਰੇ ਪੰਜਾਬ ਹਿੰਦੁਸਤਾਨ ਦੇ ਵਿੱਚ ਇੱਕ ਇੱਕ ਬੂਟਾ ਲਾਈਏ ਤੇ ਦੀਵਾਲੀ ਜਿਹੜੀ ਆ ਗ੍ਰੀਨ ਮਨਾਉਣੀ ਚਾਹੀਦੀ ਹੈ। ਸਾਡੇ ਬੱਚਿਆਂ ਨੂੰ ਪਟਾਕੇ ਨਹੀਂ ਲੈ ਕੇ ਦੇਣੇ ਚਾਹੀਦੇ ਹੈ। ਛੋਟੇ ਛੋਟੇ ਪਟਾਕੇ ਸਾਡੇ ਬੱਚਿਆਂ ਨੂੰ ਲੈ ਕੇ ਦੇਣੇ, ਜਿਹੜੀ ਹੱਥ ਪੈਰ ਜਲ ਜਾਂਦੇ ਆ ਕਈ ਬੱਚਿਆਂ ਦੇ। ਬਹੁਤ ਬਿਮਾਰੀਆਂ ਪਟਾਕਿਆਂ ਦੇ ਨਾਲ ਸਾਡੇ ਪੈਦਾ ਹੋ ਰਹੀਆਂ। ਸਾਡੇ ਬੱਚੇ ਬਜ਼ੁਰਗਾਂ ਨੂੰ ਸਾਹ ਦੀ ਇੰਨੀ ਦਿੱਕਤ ਆਉਂਦੀ ਹੈ ਕਿ ਦੀਵਾਲੀ ਦੇ ਵਿੱਚ ਜਿਹੜੇ ਪਟਾਕੇ ਹੈ, ਬਹੁਤ ਘੱਟ ਵਜਾਉਣੇ ਚਾਹੀਦੇ ਹੈ। ਇਸ ਕਰਕੇ ਵਧੀਆ ਦੀਵਾਲੀ ਮਨਾਓ, ਵਧੀਆ ਕੱਪੜੇ ਪਾਓ, ਸ਼ੋਪਿੰਗ ਕਰੋ, ਵਧੀਆ ਮਠਿਆਈਆਂ ਲੈ ਕੇ ਦਿਓ। ਅੱਜ ਕੱਲ੍ਹ ਤਾਂ ਮਠਿਆਈਆਂ ਵੀ ਨਹੀਂ ਲੈ ਕੇ ਦੇਣੀਆਂ ਚਾਹੀਦੀਆਂ ਕਿ ਜੋ ਪੰਜਾਬ ਦੇ ਹਾਲਾਤ ਆ, ਉਹ ਬਿਲਕੁਲ ਮਾੜੀਆਂ ਮਠਿਆਈਆਂ ਦੁਕਾਨਦਾਰ, ਜਿੱਦਾਂ ਰਾਮਾ ਮੰਡੀ ਹੋ ਗਿਆ, ਪਠਾਨਕੋਟ ਚੌਂਕ ਹੋ ਗਿਆ, ਛੋਟੀ ਛੋਟੀਆਂ ਦੁਕਾਨਾਂ 'ਤੇ, ਵੱਡੀਆਂ ਦੁਕਾਨਾਂ 'ਤੇ ਇੰਨਾ ਕੈਮੀਕਲ ਵਾਲੀਆਂ ਮਠਿਆਈਆਂ ਜਿਹੜੀਆਂ ਗੰਦੀਆਂ ਵਿਕ ਰਹੀਆਂ, ਸਾਨੂੰ ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਅਸੀਂ ਘਰ ਵਿੱਚ ਹੀ ਬਹਿ ਕੇ ਵਧੀਆ ਦੀਵਾਲੀ ਮਨਾਈਏ ਅਤੇ ਵਧੀਆ ਪਟਾਕੇ ਚਲਾਈਏ ਅਤੇ ਘਰ ਵਿੱਚ ਹੀ ਆਪਾਂ ਸਾਰੀਆਂ ਚੀਜ਼ਾਂ ਬਣਾ ਕੇ ਆਪਣੇ ਹੱਥੀਂ ਬੱਚਿਆਂ ਨੂੰ ਵੀ ਖਵਾਓ, ਆਪ ਵੀ ਖਵਾਓ। ਸਾਰਿਆਂ 'ਤੇ ਦੀਵਾਲੀ ਵਧੀਆ ਸ਼ੁਭ ਆਵੇ। ਮਾਤਾ ਰਾਣੀ ਸਾਰਿਆਂ 'ਤੇ ਵਧੀਆ ਤਰੀਕੇ ਨਾਲ ਦੀਵਾਲੀ ਲੈ ਕੇ ਆਉਣ ਔਰ ਸਾਰਿਆਂ ਨੂੰ ਫਿਰ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।